ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੀ ਸਾਡਾ ਕਿਸਾਨ ਬੱਠੇ ਭੈਣੀ ਦਾ ਬੜੇ ਚਿਰ ਤੋਂ ਬਿਜਲੀ ਖਣੋਂ ਜਿਹੜਾ ਉਹ ਤੰਗ ਸੀ। ਅੱਠ ਘੰਟੇ ਜਿਹੜੀ ਬੱਤੀ ਬਿਜਲੀ ਆਉਂਦੀ ਹੈ ਬੰਬੀਆਂ ਦੀ, ਉਹਦੇ ਤੇ ਉਹਦਾ ਮੀਟਰ ਲੱਗਾ ਰਿਹਾ ਤੇ ਥੋੜਾ ਚਿਰ ਹੋ ਗਿਆ ਸੀ ਉਹਦੇ ਚੌਵੀ ਘੰਟੇ ਬੱਤੀ ਹੋਈ ਨੂੰ, ਤੇ ਉਹ ਪਿੰਡੋਂ ਘੱਟ ਤੋਂ ਘੱਟ ਬਾਰਾਂ ਤੇਰਾਂ ਕਿੱਲੇ ਪਿੰਡ ਇੱਥੋਂ ਦੂਰ ਪੈਂਦਾ ਤੇ ਕਾਲੇ ਰੰਗ ਦੀ ਜਿਹੜੀ ਹੁੰਦੀ ਹੈ ਪੀਵੀਸੀ ਤਾਰ, ਉੱਥੋਂ ਪਾ ਕੇ ਇਹਨਾਂ ਬੱਤੀ ਲਿਆਂਦੀ ਸੀ। ਤੇ ਕੋਈ ਪੱਖਾ ਨਹੀਂ ਚੱਲਦਾ, ਕੋਈ ਘਰ ਦੀ ਮੋਟਰ ਨਹੀਂ ਚੱਲਦੀ, ਬਹੁਤ ਜ਼ਿਆਦਾ ਤੰਗ ਪਰੇਸ਼ਾਨ ਰਹੇ ਆ। ਇਹਨਾਂ ਜਥੇਬੰਦੀ ਜਿਹੜੀ ਆਪਣਾ ਕੇਸ ਰੱਖਿਆ ਤੇ ਏਕਤਾ ਉਗਰਾਹਾਂ ਜਥੇਬੰਦੀ ਦਾ ਮੈਂ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਰਿਆਂ ਨੇ ਇਹਨਾਂ ਦਾ ਸਹਿਯੋਗ ਦੇ ਕੇ ਤੇ ਇਹਨਾਂ ਦਾ ਚੌਵੀ ਘੰਟੇ ਦਾ ਟਰਾਂਸਫਾਰਮ ਜਿਹੜਾ ਉਹ ਤਾਰਾਂ ਪਵਾ ਕੇ, ਟਰਾਂਸਫਾਰਮ ਲਵਾ ਕੇ ਘਰ ਦੇ ਲਾਗੇ ਤੇ ਆ ਜਿਸ ਤਰ੍ਹਾਂ ਵੀ ਆ ਇਹਨਾਂ ਦਾ ਕੰਮ ਚਲਾਇਆ। ਤੇ ਅੱਜ ਹੁਣ ਬੜੇ ਜ਼ਿਆਦਾ ਉਹ ਖੁਸ਼ ਆ। ਗਰੀਬ ਬੰਦੇ ਵਿਚਾਰੇ ਮਾਤੜ ਤੇ ਉਹ ਤੇ ਬੱਤੀ ਖਣੋਂ ਬਿਮਾਰ ਹੋ ਗਏ ਸੀ। ਉਹਨਾਂ ਧੰਨਵਾਦ ਕਰਨ ਵਾਸਤੇ ਸਾਨੂੰ ਸੱਦਿਆ ਵੀ ਇੱਥੇ ਤੁਹਾਡਾ ਧੰਨਵਾਦ ਜਥੇਬੰਦੀ ਦਾ ਕਰਨਾ ਵਾ, ਤੇ ਮੈਂ ਇਹਨਾਂ ਦਾ ਵੀ ਧੰਨਵਾਦ ਕਰਦਾ। ਚਲੋ ਅਸੀਂ ਮਹਿਕਮੇ ਨੂੰ ਜਾ ਕੇ ਮਿਲੇ ਆ, ਮਹਿਕਮੇ ਦਾ ਵੀ ਸਹਿਯੋਗ ਲਿਆ ਤੇ ਇਹਨਾਂ ਦਾ ਜਿਹੜਾ ਚੌਵੀ ਘੰਟੇ ਜਿਹੜਾ ਏਕਤਾ ਉਗਰਾਹਾਂ ਜਥੇਬੰਦੀ ਵਾਲਿਆਂ ਨੇ ਜਿਹੜਾ ਟਰਾਂਸਫਾਰਮ ਲਵਾ ਕੇ ਚੌਵੀ ਘੰਟੇ ਬੱਤੀ ਇਹਨਾਂ ਦੇ ਘਰ ਦੇ ਵਿੱਚ ਲਿਆ ਤੀ ਹੈ ਜੀ। ਇਹ ਕਰਕੇ ਇਕੱਠੇ ਹੋਏ।
ਹਾਂਜੀ ਵੀਰ ਜੀ, ਦਿਓ ਜਾਣਕਾਰੀ ਕਿਸ ਸੰਬੰਧ ਵਿੱਚ ਆਪਾਂ ਇਕੱਠੇ ਹੋਏ ਹਾਂ।
ਕਰਮਜੀਤ ਸਿੰਘ ਜੀ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਬਲਾਕ ਜਨਰਲ ਸਕੱਤਰ ਪੱਟੀ। ਪ੍ਰਧਾਨ ਜੀ ਤੁਹਾਨੂੰ ਜਾਣਕਾਰੀ ਦਿੱਤੀ ਆ ਜੀ, ਇਹ ਵੀਰ ਬੱਠੇ ਭੈਣੀ ਤੋਂ ਹੀ ਤੇ ਇੱਥੋਂ ਦੇ ਪ੍ਰਧਾਨ ਆ ਸਾਡੇ ਭਾਰਤੀ ਕਿਸਾਨ ਯੂਨੀਅਨ ਦਾ ਇਕਾਈ ਪ੍ਰਧਾਨ ਸਰਦਾਰ ਰਣਜੀਤ ਸਿੰਘ ਜੀ। ਇਹ ਵੀਰ ਵਿਚਾਰੇ ਦਸ ਬਾਰਾਂ ਕਿੱਲਿਆਂ ਤੋਂ ਤਾਰ ਲਿਆਉਂਦੇ ਸੀ, ਫਰਿੱਜ ਨਹੀਂ ਚੱਲਦੀ ਇਹਨਾਂ ਦੀ, ਬਹੁਤ ਬੁਰੇ ਹਾਲ ਸੀ, ਜਿਹੜੀ ਕਾਲੀ ਤਾਰ ਹੁੰਦੀ ਆ। ਮੇਰੇ ਖਿਆਲ ਵਾਹਵਾ ਸਮੇਂ ਤੋਂ ਕੋਈ ਛੇ ਸੱਤ ਸਾਲ ਤੋਂ ਇਹਨਾਂ ਦੇ ਇਦਾਂ ਹੀ ਹੋ ਰਹੀ ਵੀ ਬਿਜਲੀ, ਤੇ ਬੜਾ ਵਿਚਾਰਿਆਂ ਕੋਸ਼ਿਸ਼ ਕੀਤੀ, ਚਲੋ ਨਹੀਂ ਗੱਲ ਬਣੀ, ਜਿੰਨੇ ਵੀ ਇਹਨਾਂ ਭਾਈਨਸ ਕੀਤੀ। ਇਹਨਾਂ ਸਰਦਾਰ ਰਣਜੀਤ ਸਿੰਘ ਫਿਰ ਪਾ- ਆਪਣੇ ਇਕਾਈ ਪ੍ਰਧਾਨ ਉਹਨਾਂ ਕੋਲ ਇਹਨਾਂ ਆਪਦੀ ਮੰਗ ਰੱਖੀ, ਉਹਨਾਂ ਫਿਰ ਬਲਾਕ 'ਚ ਰੱਖੀ। ਉਹ ਕੇ ਇਕੱਠ ਕਰਕੇ ਫਿਰ ਅਸੀਂ ਬਿਜਲੀ ਮਹਿਕਮੇ ਨਾਲ ਗੱਲ ਕਰਕੇ ਆਪਦਾ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਥੇਬੰਦੀ ਵੱਲੋਂ ਆਪਦਾ ਜ਼ੋਰ ਲਵਾ ਕੇ ਇਹਨਾਂ ਦਾ ਚੌਵੀ ਘੰਟੇ ਟਾਹ ਲਵਾ ਕੇ ਦਿੱਤਾ। ਉਸ ਸੰਬੰਧ 'ਚ ਇਕੱਠੇ ਹੋਏ ਹਾਂ। ਇਹਨਾਂ ਵੀਰਾਂ ਨੇ ਵੀ ਧੰਨਵਾਦ ਕੀਤਾ ਜਥੇਬੰਦੀ ਦਾ ਵੀ ਅਸੀਂ ਧੰਨਵਾਦ ਕਰਨਾ, ਜ਼ਰੂਰ ਆਇਓ, ਇਹ ਮੁੱਦੇ ਤੇ ਇਕੱਠੇ ਹੋਏ ਹਾਂ ਜੀ।
ਓਕੇ।